ਸਾਡਾ ਮੁਲਕ ਜਿਹੜਾ ਹੈ, ਉਹ ਹਾਲਾਤੇ ਜੰਗ ਦੇ ਵਿੱਚ ਹੈ। ਭਾਰਤ ਇੱਕ ਅਮਨ ਪਸੰਦ ਦੇਸ਼ ਹੈ ਔਰ ਜਿਹੜੇ ਦੇਸ਼ ਦੇ ਦੁਸ਼ਮਣ ਹੈ, ਇਹ ਕਈ ਵਾਰੀ ਜਿਹੜੀ ਭਾਰਤ ਦੀ ਅਮਨ ਦੀ ਲਾਲਸਾ ਹੈ, ਇਹਨੂੰ ਸਾਡੀ ਕਮਜ਼ੋਰੀ ਸਮਝ ਲੈਂਦੇ ਆ। ਪਿਛਲੇ 1000 ਸਾਲ ਤੋਂ ਭਾਰਤ ਨੇ ਕਦੀ ਕਿਸੇ ਮੁਲਕ ਤੇ ਹਮਲਾ ਨਹੀਂ ਕੀਤਾ, ਇਹ ਸਾਡਾ ਰਿਕਾਰਡ ਹੈ। ਔਰ ਭਾਰਤ ਕੋਲੇ ਇੱਕ ਬੜੀ ਸ਼ਾਨਦਾਰ ਫੌਜ ਹੈ, ਜਿਹੜੀ ਖੁਸ਼ਕੀਆਂ ਤੇ ਵੀ ਲੜਦੀ ਹੈ, ਹਵਾਵਾਂ 'ਚ ਵੀ ਲੜਦੀ ਹੈ, ਦਰਿਆਵਾਂ ਤੇ ਵੀ ਲੜਦੀ ਹੈ, ਪਹਾੜਾਂ ਤੇ ਵੀ ਲੜਦੀ ਹੈ ਤੇ ਬਰਫ਼ਾਂ ਤੇ ਵੀ ਲੜਦੀ ਹੈ। ਤੁਸੀਂ ਰਾਤ ਉਹਨਾਂ ਨੂੰ ਲੜਦੇ ਦੇਖ ਵੀ ਲਿਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਮੌਕੇ ਤੇ ਜਿਹੜੇ ਅੱਜ ਮੈਂ ਅਖਬਾਰ 'ਚ ਪੜ੍ਹਿਆ ਕਿ ਇੱਕ ਹਰਿਆਣੇ ਤੋਂ ਲੈਂਸ ਨਾਇਕ ਸੀ, ਉਹ ਹਰਿਆਣੇ ਦਾ ਬੇਟਾ ਸੀ, ਸ਼ਹੀਦ ਹੋ ਗਿਆ। ਉਹਨਾਂ ਦੇ ਖਾਨਦਾਨ ਨੂੰ, ਖਾਸ ਕਰਕੇ ਲੈਂਸ ਨਾਇਕ ਦੀ ਮਾਤਾ, ਉਹਨਾਂ ਦੀਆਂ ਭੈਣਾਂ ਨੂੰ, ਜਿਨ੍ਹਾਂ ਦੇ ਜਿਗਰ ਦੇ ਟੋਟੇ ਆਪਣੇ ਜਿਗਰ ਦੇ ਟੋਟਿਆਂ ਨੂੰ ਚਿਖਾ 'ਚ ਦੇਖ ਕੇ ਵੀ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਉਂਦੀਆਂ, ਮੈਂ ਉਹਨਾਂ ਮਾਵਾਂ ਨੂੰ ਪ੍ਰਣਾਮ ਤੇ ਨਮਸਕਾਰ ਕਰਦਾ। ਮੈਂ ਤਮਾਮ ਪੰਜਾਬ ਦੇ ਲੋਕਾਂ ਨੂੰ ਇਹ ਤੁਹਾਡੇ ਕਾਲੇ ਕੈਮਰੇ ਦੇ ਅੱਖਾਂ ਦੇ ਜ਼ਰੀਏ ਇਹ ਵੀ ਅਪੀਲ ਕਰੂੰਗਾ ਕਿ ਜਦੋਂ ਤੁਸੀਂ ਫੌਜ ਦੀ ਵਰਦੀ ਦੇਖਦੇ ਹੋ ਤਾਂ ਫੌਜ ਦੀ ਵਰਦੀ ਦੀ ਇੱਜ਼ਤ ਕਰਨੀ ਹੈ। ਇੱਜ਼ਤ ਇਸ ਕਰਕੇ ਕਰਨੀ ਹੈ ਕਿ ਇਸ ਵਰਦੀ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਸ਼ਾਮਿਲ ਹੈ। ਔਰ ਮੈਂ ਗ੍ਰੰਥਾਂ 'ਚ ਪੜ੍ਹਿਆ, ਮੈਂ ਸ਼ਾਸਤਰਾਂ 'ਚ ਇੱਕ ਗੱਲ ਪੜ੍ਹੀ ਹੈ ਕਿ ਪਰਮਾਤਮਾ ਜਿੱਤ ਉਹਨਾਂ ਦੇ ਹਿੱਸੇ ਲਿਖਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੋਵੇ। ਅੱਜ ਜਿਹੜੀ ਭਾਰਤ ਲੜਾਈ ਲੜ ਰਿਹਾ ਹੈ, ਇਹ ਇਨਸਾਫ ਦੀ ਲੜਾਈ ਲੜ ਰਿਹਾ ਹੈ। ਕਿਤੇ ਬੰਬਈ ਤੇ ਹਮਲਾ ਹੋ ਗਿਆ, ਕਿਤੇ ਪਾਰਲੀਮੈਂਟ ਤੇ ਹਮਲਾ ਹੋ ਗਿਆ, ਕਿਤੇ ਉਰੀ 'ਚ ਹਮਲਾ ਹੋ ਗਿਆ, ਕਿਤੇ ਅਕਸ਼ਰਧਾਮ ਤੇ ਹਮਲਾ ਹੋ ਗਿਆ, ਕਿਤੇ ਅਮਰਨਾਥ ਦੇ ਯਾਤਰੀਆਂ ਤੇ ਹਮਲਾ ਹੋ ਗਿਆ, ਕਿਤੇ ਪਠਾਨਕੋਟ ਤੇ ਹਮਲਾ ਹੋ ਗਿਆ, ਕਿਤੇ ਪਹਿਲਗਾਮ ਤੇ। ਇਹ ਕਿਤੇ ਨਾ ਕਿਤੇ ਤਾਂ ਇਹਦਾ ਅੰਤ ਜਿਹੜਾ ਫਿਰ ਹੋਣਾ ਹੀ ਪੈਣਾ ਸੀਗਾ। ਦੇਖੋ, ਲੱਖਾਂ ਲੋਕ ਐਸੇ ਵੀ ਹੈ ਆਪਣੇ ਬਠਿੰਡੇ 'ਚ ਹੈ, ਸਾਰੇ ਪੰਜਾਬ 'ਚ ਹੈ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਦਿਹਾੜੀਦਾਰ ਲੋਕ ਕਹਿੰਦੇ ਹਾਂ। ਉਹਨਾਂ ਨੇ ਰੋਜ਼ ਸਵੇਰੇ ਉੱਠਣਾ ਤੇ ਰੋਜ਼ ਸਵੇਰੇ ਉੱਠ ਕੇ ਇੱਕ ਖੂਹ ਪੱਟਣਾ, ਤੇ ਜਦੋਂ ਖੂਹ ਪੱਟਿਆ ਗਿਆ ਤਾਂ ਸ਼ਾਮ ਨੂੰ ਉਹਦੇ ਚੋਂ ਪਾਣੀ ਪੀਣਾ, ਤੇ ਜੇ ਖੂਹ ਨਾ ਪੱਟਿਆ ਗਿਆ ਤਾਂ ਪਾਣੀ ਨਹੀਂ ਮਿਲੂਗਾ। ਆਪਾਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ। ਜਦੋਂ ਕੋਵਿਡ ਸੀ, ਉਸ ਵੇਲੇ ਤਾਂ ਮੈਂ ਮੰਤਰੀ ਸੀਗਾ, ਔਰ ਕਿਉਂਕਿ ਮੈਂ ਮੰਤਰੀ ਸੀ ਤਾਂ ਮੈਂ ਉਹ ਜਦੋਂ ਆਪਾਂ ਆਪਣਾ ਹਸਪਤਾਲ, ਪ੍ਰਾਈਵੇਟ ਸੈਂਟਰ ਵਗੈਰਾ ਖੁੱਲ੍ਹੇ ਜਦੋਂ, ਪਰ ਇਸ ਵਾਰੀ ਇਹ ਜੰਗ ਦੀ ਵਜ੍ਹਾ ਨਾਲ ਜੇ ਕੋਈ ਤਕਲੀਫ ਆਉਂਦੀ ਹੈ, ਅੱਵਲ ਤਾਂ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ, ਕੋਈ ਤਕਲੀਫ ਵੈਸੇ ਆਏਗੀ ਵੀ ਨਹੀਂ, ਪਰ ਜੇ ਤਕਲੀਫ ਆਉਂਦੀ ਹੈ ਤਾਂ ਮੈਂ ਇਹ ਤੁਹਾਡੇ ਕੋਲੇ ਪੁਰਜ਼ੋਰ ਅਪੀਲ ਕਰਦਾ ਕਿ ਇੱਕ ਦੂਜੇ ਦਾ ਖਿਆਲ ਰੱਖਣਾ ਹੈ। ਔਰ ਇਹ ਜਿਹੜਾ ਜਿਹੜਾ ਇਹ ਇਸ ਵੇਲੇ ਜਿਹੜੇ ਭਾਰਤ ਦੇ ਹਾਲਾਤ ਬਣੇ ਹੋਏ ਹੈ, ਇਹਦੇ ਵਿੱਚ ਜਿੱਤ ਜਿਹੜੀ ਹੈ ਉਹ ਸਾਡੇ ਕਦਮਾਂ ਦੀ ਮੁੰਤਜ਼ਰ ਹੈ। ਉਹ ਜਿੱਤ ਜਿਹੜੀ ਹੈ ਸਾਡੇ ਹਿੱਸੇ 'ਚ ਪਊਗੀ, ਬਸ਼ਰਤ ਸਿਰਫ ਇੰਨਾ ਹੀ ਹੈ ਕਿ ਇੱਕ ਦੂਜੇ ਦੀ ਆਪਾਂ ਮਦਦ ਕਰ ਸਕੀਏ। ਔਰ ਮੈਂ ਇਸ ਗੱਲ ਦਾ ਤੁਹਾਨੂੰ ਵਾਅਦਾ ਵਿਸ਼ਵਾਸ ਦੇ ਕੇ ਜਾਂਦਾ ਕਿ ਜਿੰਨੇ ਵੀ ਪੈਸੇ ਐਨਜੀਓਜ਼ ਨੂੰ ਜ਼ਰੂਰਤ ਹੋਏਗੀ, ਜਿਹਨੂੰ ਆਪਾਂ ਵਾਰ ਐਫਰਟ ਕਹਿੰਦੇ ਹਾਂ, ਜਿਹੜਾ ਇਸ ਵੇਲੇ ਜਿਹੜਾ ਜੰਗੀ ਪੱਧਰ ਤੇ ਜਿਹੜਾ ਇੱਕ ਦੂਜੇ ਦੀ ਮਦਦ ਕਰਨੀ ਹੈ, ਉਹ ਪੈਸੇ ਮੈਂ ਤੁਹਾਨੂੰ ਲਿਆ ਕੇ ਦਊਂ। ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ। ਪਰਮਾਤਮਾ ਜਿਹੜੀ ਸਾਡੀ ਭਾਰਤ ਦੀ ਫੌਜ ਹੈ, ਇੰਡੀਅਨ ਆਰਮੀ ਹੈ, ਇਹਦੀ ਹਿਫਾਜ਼ਤ ਕਰੇ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਰੱਬ ਜਿੱਤ ਉਹਨਾਂ ਨੂੰ ਦਿੰਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੈ, ਔਰ ਅਸੀਂ ਇਨਸਾਫ ਦੀ ਲੜਾਈ ਜਿਹੜਾ ਭਾਰਤ ਲੜ ਰਿਹਾ। ਦੇਖੋ, ਗੱਲ ਇਹ ਹੈ ਕਿ ਸਾਡਾ ਜਿਹੜਾ ਦੁਸ਼ਮਣ ਹੈ ਇਹ ਮਕਾਰ ਵੀ ਹੈ ਤੇ ਬੇਵਕੂਫ ਵੀ ਹੈ। ਔਰ ਜਿੱਥੋਂ ਦੇ ਉੱਥੇ ਜਿਹੜੀ ਪਾਕਿਸਤਾਨ ਦੀ ਜਨਤਾ ਹੈ, ਮੈਨੂੰ ਤਾਂ ਉਹਨਾਂ ਤੇ ਵੀ ਤਰਸ ਆਉਂਦਾ ਕਿ ਉਹ ਭੁੱਖ ਨੰਗ ਦੇ ਵਿੱਚ ਤਾਂ ਮੁਬਤਲਾ ਹੋਈ ਪੜੀ ਹੈ, ਔਰ ਉਹਨਾਂ ਨੂੰ ਜਿਹੜਾ ਸਿਆਸੀ ਬਿਆਨੀਆ ਦਿਆ ਜਾ ਰਿਹਾ ਉਹ ਭਾਰਤ ਨਾਲ ਜੰਗ ਹੈ। ਔਰ ਇਹ ਜੰਗ ਦਾ ਜਿਹੜੇ ਅਕਸਰ ਨਤੀਜੇ ਜਿਹੜੇ ਹੈ ਉਹ ਪਾਕਿਸਤਾਨ ਦੇ ਹੱਕ 'ਚ ਨਹੀਂ ਨਿਕਲਣਗੇ, ਪਾਕਿਸਤਾਨ ਦਾ ਇਹਦੇ 'ਚ ਨੁਕਸਾਨ ਹੋਏਗਾ। ਔਰ ਚਲੋ ਵਿਜੇ ਸਾਹਿਬ, ਤੁਸੀਂ ਤਾਂ ਮੇਰੀ ਉਮਰ ਦੇ ਹੋ, ਬਾਕੀ ਤਾਂ ਸਾਰੇ ਛੋਟੇ ਹੈ। ਅੱਜ ਤੋਂ 70 ਸਾਲ ਹੋ ਗਏ ਸੀ ਹਿੰਦੁਸਤਾਨ ਬਰਦਾਸ਼ਤ ਕਰਦਾ ਆ ਰਿਹਾ ਸੀ। ਔਰ ਮੈਨੂੰ ਯਾਦ ਹੈ ਜਦੋਂ ਬੰਬਈ ਦਾ ਹਮਲਾ ਹੋਇਆ ਤਾਂ ਜਿਹੜੇ ਆਪਣੇ ਹੋਮ ਮਿਨਿਸਟਰ ਸੀ ਪਾਟਿਲ ਸਾਹਿਬ, ਤੇ ਉਹ ਉੱਥੇ ਜਦੋਂ ਗਏ ਪ੍ਰੈਸ ਦੇ ਅੱਗੇ ਤੇ ਕਹਿਣ ਲੱਗੇ, "ਜੀ, मैं इसकी निंदा करता हूं।" ਉਹ ਕਹਿੰਦੇ, "ਜੀ, ਨਿੰਦਿਆ करते हो, ये क्या बात हुई?" ਉਹ ਕਹਿੰਦੇ, "ਚਲੋ, ਪੁਰਜ਼ੋਰ ਨਿੰਦਿਆ करते हैं।" ਘੱਟੋ ਘੱਟ ਮੋਦੀ ਸਾਹਿਬ ਨੇ ਇਸ ਗੱਲ ਤੋਂ ਤਾਂ ਭਾਰਤ ਤੋਂ ਕੱਢਿਆ ਵੀ ਨਿੰਦਿਆ ਚੋਂ ਤਾਂ ਨਿਕਲ ਗਏ। ਮਤਲਬ ਜੇ ਕੋਈ ਸਾਨੂੰ ਆ ਕੇ ਕੋਈ ਸਾਡੇ ਤੇ ਹਮਲਾ ਕਰਦਾ ਤਾਂ ਘੱਟੋ ਘੱਟ ਅਸੀਂ ਵੀ ਉਹਦਾ ਕੋਈ ਗਲਾ ਤਾਂ ਫੜੀਏ ਯਾਰ, ਵੀ ਤੇਰਾ ਮਤਲਬ ਕੀ ਹੈ? ਔਰ ਇਨਸਾਫ ਜਿਹੜਾ ਮੈਂ ਕਿਹਾ, ਜੇ ਤੁਸੀਂ ਉਹ ਤੁਹਾਡੇ ਕੈਮਰਿਆਂ 'ਚ ਤਾਂ ਦੇਖੇ ਹੋਣੇ ਆ, ਉਹ ਜਿਹੜੀਆਂ ਸਾਡੀਆਂ ਬੇਟੀਆਂ ਸਨ, ਜਿਨ੍ਹਾਂ ਦੇ ਜਵਾਨ ਬੇਟੀਆਂ ਦੇ ਦੁਪੱਟੇ ਨੋਚ ਲਏ ਗਏ, ਤਾਂ ਉਹਨਾਂ ਨੂੰ ਕੋਈ ਨਾ ਕੋਈ ਇਨਸਾਫ ਤਾਂ ਦਿਵਾਉਣਾ ਪਏਗਾ। ਸੋ ਮੈਂ ਫੇਰ ਕਹਿੰਦਾ ਕਿ ਪੰਜਾਬ ਦਾ ਇੱਕ ਬੜਾ ਲੰਬਾ ਇਤਿਹਾਸ ਹੈ ਹਿੰਦੁਸਤਾਨ ਦੀ ਰੱਖਿਆ ਵਾਸਤੇ, ਔਰ ਹਿੰਮਤ ਤੇ ਹੌਸਲੇ ਨਾਲ ਇਹ ਲੜਾਈ ਜਿਹੜੀ ਆਪਾਂ ਲੜਨੀ ਹੈ, ਔਰ ਪਰਮਾਤਮਾ ਔਰ ਇਨਸਾਫ ਆਪਣੇ ਨਾਲ।